ਮੈਂ ਜਾਓ ਤੁਸੀਂ, ਮੈਂ ਕਰਦਾ ਬਾਅਦ ਚ ਕਰੂੰਗਾ ਗੱਲ, ਭੇਜ ਦੇਣਾ। ਹੈਲੋ, ਮੈਂ ਬਿੱਟੂ, ਅਮਨ ਚਿਕਨ ਦਾ ਮਾਲਕ। ਬੰਦ ਕਰੋ। ਇਹਨਾਂ ਨੇ, ਗੁਰਮੇਲ ਵਾਲੇ ਨੇ, ਬਾਦਲ ਦੇ ਬੰਦਿਆਂ ਨੇ ਮੈਨੂੰ ਕੁੱਟਿਆ, ਮੇਰੇ ਬੱਚਿਆਂ ਨੂੰ ਕੁੱਟਿਆ। ਇਹ ਸਾਰੀ ਦੁਨੀਆ 'ਚ ਇਹ ਜੀ ਹਵਾ ਉਡਾਉਂਦੇ ਆ, ਅਸੀਂ ਬਾਦਲ ਦੇ ਬੰਦੇ ਆ। ਮੈਂ ਮਰਨ ਨੂੰ ਤਿਆਰ ਆ। ਕੱਲ ਟ੍ਰੇਨ ਨਹੀਂ ਆਈ, ਮੈਂ ਮਰ ਜਾਣਾ ਸੀਗਾ। ਮੈਂ ਹੁਣ ਵੀ ਮਰਨ ਨੂੰ ਤਿਆਰ ਆ, ਲੇਕਿਨ ਮੈਂ ਆਪਣੇ ਬੱਚਿਆਂ ਨੂੰ ਜ਼ਹਿਰ ਦੇਣ ਨੂੰ ਵੀ ਤਿਆਰ ਆ। ਜੇ ਮੈਨੂੰ ਕੁਝ ਹੋ ਗਿਆ, ਸਮਝ ਲਓ ਗੁਰਮੇਲ ਵਾਲੇ ਨੇ, ਇਹ ਕੁੱਤੇ ਭੈਣ ਦੇ ਯਾਰ ਸਾਧੂ ਨੇ ਗੋਲੀਆਂ ਚਲਾਈਆਂ ਮੇਰੀ ਦੁਕਾਨ ਤੇ ਆ ਕੇ, ਮੇਰੀ ਦੁਕਾਨ ਤੇ ਆ ਕੇ ਮੇਰੇ ਬੱਚਿਆਂ ਨੂੰ ਟੌਰਚਰ ਕੀਤਾ। ਬਿੱਲ ਨਹੀਂ ਦੇਣਾ, ਮੱਛੀ ਖਾਧੀ ਆ, ਪੈਸੇ ਨਹੀਂ ਦੇਣੇ। ਸਾਲਿਓ ਭੈਣ ਦੇ ਯਾਰੋ, 100 ਰੁਪਏ ਦੀ ਦਵਾਈ 1000 ਰੁਪਏ ਦੀ ਵੇਚਦੇ ਹੋ, ਕਰੋੜਾਂ ਦੀ ਵੇਚਦੇ ਹੋ। ਸਾਨੂੰ 100 ਰੁਪਏ ਦੇਣ ਦੀ ਖਾਤਰ ਤੁਹਾਡੀ ਮਾਂ ਮਰਦੀ ਹੈ। ਭੈਣ ਦੇ ਯਾਰੋ, ਗੁਰਮੇਲ ਵਾਲਿਓ, ਉਹ ਕੁੱਤਿਓ, ਸਾਧੂਆ, ਭੈਣ ਦੇ ਯਾਰੋ, ਇਹ ਫੇਸਬੁੱਕ ਤੇ ਪਾਨਾ ਮੈਂ, ਮਾਂ ਚਦਾ ਲੋ ਸਾਧੂ। ਉਹ ਭੈਣ ਦੇ ਯਾਰਾ, ਤੇਰੀ ਭੈਣ ਦੀ ਲੰਨ, ਮੈਨੂੰ ਗੋਲੀ ਮਾਰ ਸਾਲਿਆ, ਮੇਰੇ ਬੱਚਿਆਂ ਨੂੰ ਮਾਰ। ਭੈਣ ਦੇ ਯਾਰਾ, ਤੇਰੀ ਭੈਣ ਦੀ ਲੰਨ, ਉਹ ਸਾਧੂ ਮਾਦਰ ਚੋਦਾ ਕੁੱਤਿਆ, ਭੈਣ ਦੇ ਯਾਰਾ, ਤੂੰ ਜਿੱਥੇ ਮਰਜ਼ੀ ਗੱਲ ਕਰ, ਮੈਂ ਕੱਲ ਤੇਰੀ ਭੈਣ ਚੋਦੂਗਾ ਚੌਂਕ ਚ ਆ ਕੇ ਸਾਲਿਆ। ਬੈਂਸ ਨਾਲ ਮੇਰੀ ਗੱਲ ਹੋ ਗਈ ਆ। ਭੈਣ ਦਿਆ ਯਾਰਾ, ਕੇਜਰੀਵਾਲ ਨਾਲ ਮੈਂ ਗੱਲ ਕਰੂੰਗਾ ਹਰ ਚੌਂਕ 'ਚ। ਜਾਂ ਮੈਨੂੰ ਮਾਰ ਦੇ, ਜਾਂ ਮੇਰੇ ਬੱਚਿਆਂ ਨੂੰ ਮਾਰ ਦੇ, ਜਾਂ ਭੈਣ ਦਿਆ ਯਾਰਾ ਮੇਰੇ ਪੈਰੀਂ ਪੈ ਜਾ। ਤੇਰੀ ਭੈਣ ਦੀ ਲੰਨ, ਉਹ ਤੇਰੀ ਭੈਣ ਚੋਦ ਦਾ ਸਾਲਾ ਕੁੱਤਾ, ਭੈਣ ਚੋਦ ਸਾਧੂ। ਮੈਂ ਬਿੱਟੂ, ਅਮਨ ਚਿਕਨ ਵਾਲਾ, ਸ਼ਾਸਤਰੀ ਨਗਰ ਵਾਲਾ। ਕੁੱਤਿਆ, ਤੂੰ ਸਮਝਦਾ ਮੈਨੂੰ ਕੀ ਆ ਭੈਣ ਦੇ ਯਾਰਾ? ਤੇਰੀ ਭੈਣ ਦੀ ਲੰਨ ਮੈਂ ਦੁਨੀਆ 'ਚ ਦੱਸੂਗਾ। ਤੂੰ ਭੈਣ ਦਿਆ ਯਾਰਾ, ਤੇਰੀ ਮਾਂ ਚੋਦ ਦੂੰ ਸਾਲਿਆ ਕੁੱਤਿਆ, ਭੈਣ ਦਾ ਲੰਨ ਸਾਲਾ। ਦੱਸਦਾ ਤੈਨੂੰ ਮੈਂ ਹੁਣੇ ਹੁਣੇ ਦੱਸਦਾ। ਇੱਧਰ ਹੋ ਗਈ ਆ ਭੈਣ ਦਿਆ ਯਾਰਾ। ਕੇਜਰੀਵਾਲ ਨਾਲ ਮੈਂ ਗੱਲ ਕਰੂੰਗਾ ਹਰ ਚੌਂਕ 'ਚ। ਜਾਂ ਮੈਨੂੰ ਮਾਰ ਦੇ, ਜਾਂ ਮੇਰੇ ਬੱਚਿਆਂ ਨੂੰ ਮਾਰ ਦੇ, ਜਾਂ ਭੈਣ ਦਿਆ ਯਾਰਾ ਮੇਰੇ ਪੈਰੀਂ ਪੈ ਜਾ। ਤੇਰੀ ਭੈਣ ਦੀ ਲੰਨ, ਉਹ ਤੇਰੀ ਭੈਣ ਚੋਦ ਦਾ ਸਾਲਾ ਕੁੱਤਾ, ਭੈਣ ਚੋਦ ਸਾਧੂ। ਮੈਂ ਬਿੱਟੂ। ਮੈਂ ਜਾਓ ਤੁਸੀਂ, ਮੈਂ ਕਰਦਾ ਬਾਅਦ ਚ ਕਰੂੰਗਾ ਗੱਲ, ਭੇਜ ਦੇਣਾ। ਹੈਲੋ, ਮੈਂ ਬਿੱਟੂ, ਅਮਨ ਚਿਕਨ ਦਾ ਮਾਲਕ। ਬੰਦ ਕਰੋ।
ਇਹਨਾਂ ਨੇ, ਗੁਰਮੇਲ ਵਾਲੇ ਨੇ, ਬਾਦਲ ਦੇ ਬੰਦਿਆਂ ਨੇ ਮੈਨੂੰ ਕੁੱਟਿਆ, ਮੇਰੇ ਬੱਚਿਆਂ ਨੂੰ ਕੁੱਟਿਆ। ਇਹ ਸਾਰੀ ਦੁਨੀਆ 'ਚ ਇਹ ਜੀ ਹਵਾ ਉਡਾਉਂਦੇ ਆ, ਅਸੀਂ ਬਾਦਲ ਦੇ ਬੰਦੇ ਆ। ਇਹ ਯਾਰਾ, ਤੇਰੀ ਭੈਣ ਦੀ ਲਲ, ਮੈਨੂੰ ਗੋਲੀ ਮਾਰ ਸਾਲਿਆ, ਮੇਰੇ ਬੱਚਿਆਂ ਨੂੰ ਮਾਰ। ਭੈਣ ਦੇ ਯਾਰਾ, ਤੇਰੀ ਭੈਣ ਦੀ ਲਲ। ਓ ਸਾਧੂ ਮਾਦਰ ਚੋਦਾ ਕੁੱਤਿਆ, ਭੈਣ ਦਿਆ ਯਾਰਾ, ਤੂੰ ਜਿੱਥੇ ਮਰਜ਼ੀ ਗੱਲ ਕਰ, ਮੈਂ ਕੱਲ ਤੇਰੀ ਭੈਣ ਚੋਦੂਗਾ ਚੌਂਕ ਚ ਆ ਕੇ। ਸਾਲਿਆ, ਬੈਸ ਨਾ ਮੇਰੀ ਗੱਲ ਨਹੀਂ ਦੇਣਾ, ਮੱਛੀ ਖਾਧੀ ਆ, ਪੈਸੇ ਨਹੀਂ ਦੇਣੇ। ਸਾਲਿਆ ਭੈਣ ਦੇ ਯਾਰੋ, 100 ਰੁਪਏ ਦੀ ਦਵਾਈ 1000 ਰੁਪਏ ਦੀ ਵੇਚ ਦਿਓ, ਕਰੋੜਾਂ ਦੀ ਵੇਚ ਦਿਓ, ਸਾਨੂੰ 100 ਰੁਪਏ ਦੇਣ ਦੀ ਖਾਤਰ ਤੁਹਾਡੀ ਮਾਂ ਮਰਦੀ ਐ। ਭੈਣ ਦੇ ਯਾਰੋ, ਗੁਰਮੇਲ ਵਾਲਿਓ, ਉਹ ਕੁੱਤਿਓ, ਸਾਧੂਆ, ਭੈਣ ਦੇ ਯਾਰੋ, ਇਹ ਫੇਸਬੁੱਕ ਤੇ ਪਾਨਾ ਮੈਂ, ਮਾਂ ਚਦਾ ਲੋ ਸਾਧੂ, ਉਹ ਭੈਣ ਦੇ। ਮੈਂ ਮਰਨ ਨੂੰ ਤਿਆਰ ਆ, ਕੱਲ ਟ੍ਰੇਨ ਨਹੀਂ ਆਈ, ਮੈਂ ਮਰ ਜਾਣਾ ਸੀਗਾ, ਮੈਂ ਹੁਣ ਵੀ ਮਰਨ ਨੂੰ ਤਿਆਰ ਆ, ਲੇਕਿਨ ਮੈਂ ਆਪਣੇ ਬੱਚਿਆਂ ਨੂੰ ਜ਼ਹਿਰ ਦੇਣ ਨੂੰ ਵੀ ਤਿਆਰ ਆ। ਜੇ ਮੈਨੂੰ ਕੁਝ ਹੋ ਗਿਆ, ਸਮਝ ਲਓ ਗੁਰਮੇਲ ਵਾਲੇ ਨੇ, ਇਹ ਕੁੱਤੇ ਭੈਣ ਦੇ ਯਾਰ ਸਾਧੂ ਨੇ ਗੋਲੀਆਂ ਚਲਾਈਆਂ ਮੇਰੀ ਦੁਕਾਨ ਤੇ ਆ ਕੇ, ਮੇਰੀ ਦੁਕਾਨ ਤੇ ਆ ਕੇ ਮੇਰੇ ਬੱਚਿਆਂ ਨੂੰ ਟੌਰਚਰ ਕੀਤਾ। ਬਿੱਲ।